ਮੈਂ ਤੁਹਾਡਾ ਆਪਣਾ ਸੋਨੀ ਜੱਸਲ, Dashmesh Solar Jagraon. ਅੱਜ ਵੀਰ ਜੀ ਅਸੀਂ ਆਏ ਆ ਕੋਕਰੀ ਫੂਲਾ ਸਿੰਘ। ਇਹ ਬਾਈ ਹੁਣਾਂ ਦੇ ਔਨ ਗ੍ਰਿਡ ਸਿਸਟਮ ਲੱਗਿਆ ਹੋਇਆ ਇੱਥੇ। ਇਹ ਤਕਰੀਬਨ ਹੈਗਾ 3 ਕਿਲੋਵਾਟ ਦੇ ਕਰੀਬ ਆ, 3100-3200 ਵਾਟ ਆ, 545 ਵਾਲੇ 6 ਪੈਨਲ ਲੱਗੇ ਹੋਏ ਆ। ਤੇ ਇਹ ਹੁਣ ਕਣਕ ਦਾ ਸੀਜ਼ਨ ਚੱਲਦਾ ਵਾ, ਇੱਥੇ ਲਾਈਟ ਕਾਫੀ ਜਾਂਦੀ ਆ। ਸਵੇਰੇ ਲਾਈਟ ਕੱਟ ਲੈਂਦੇ ਆ ਮਹਿਕਮਾ ਤੇ ਸ਼ਾਮ ਨੂੰ ਲਾਈਟ ਆਉਂਦੀ ਆ। ਇਨਵਰਟਰ ਇਨਵਰਟਰ ਪਿੰਡਾਂ ਵਿੱਚ ਪਤਾ ਹੀ ਆ ਵੀ ਫੇਲ ਹੋ ਜਾਂਦੇ, ਜਦੋਂ ਡੇਲੀ ਕੱਟ ਲੱਗਦਾ ਤਾਂ ਉਹ ਰਾਤ ਨੂੰ ਬੈਟਰੀਆਂ ਉਨੀਆਂ ਚਾਰਜ ਨਹੀਂ ਹੁੰਦੀਆਂ। ਤੇ ਬਾਈ ਹੁਣਾਂ ਨੇ ਫਿਰ ਸਾਨੂੰ ਵਿਜ਼ਿਟ ਕੀਤਾ ਮੇਰੇ ਕੋਲੇ ਤੇ ਅਸੀਂ ਹੁਣ ਇੱਥੇ ਆਏ ਆ, ਆਹ ਸੋਲਰ ਮੋਡਿਊਲ ਲਾਉਣ। ਇਹ ਬਾਈ ਹੁਣਾਂ ਦੇ ਅਸੀਂ ਹਾਈਬ੍ਰਿਡ ਸਿਸਟਮ ਨੂੰ ਕਰਨ ਲੱਗੇ ਆ। ਇਹ ਜਿਹੜਾ ਹੈਗਾ ਸੋਲਰ ਪੈਨਲ ਆ ਜੀ ਸਾਡਾ 550 ਵਾਟ ਦਾ UTL ਦਾ, ਤੇ ਇਹ ਪੈਨਲ ਲਾਵਾਂਗੇ ਅਸੀਂ ਇਹਨਾਂ ਦੇ ਨਾਲ ਤੇ 8 ਪੈਨਲ ਹੋ ਜਾਣਗੇ। ਤੇ ਜਿਹੜਾ ਸਾਡਾ ਇਨਵਰਟਰ 8 ਪੈਨਲਾਂ ਤੇ ਚੱਲਦਾ, ਸਟਾਰਟ ਹੁੰਦਾ, ਕਿਉਂਕਿ ਉਹਦੀ VOC ਜਿਹੜੀ ਆ ਘੱਟੋ ਘੱਟ ਉਹਨੂੰ 350 ਤੋਂ 450 ਦੇ ਵਿੱਚ ਵਿੱਚ VOC ਚਾਹੀਦੀ ਆ, ਫਿਰ ਉਹ ਇਨਵਰਟਰ ਔਨ ਹੁੰਦਾ। ਤੇ ਅੱਜ ਫਿਰ ਹੁਣ ਬਾਈ ਹੁਣਾਂ ਦੇ ਪੈਨਲ ਘੱਟੋ ਘੱਟ 8 ਲਾ ਰਹੇ ਆ ਅਸੀਂ, ਤੇ ਫਿਰ ਘਰ ਦਾ ਲੋਡ ਚਲਾਵਾਂਗੇ, ਸਾਰਾ ਤੁਹਾਨੂੰ ਦਿਖਾਉਣੇ ਆ ਤੇ VOC ਵੀ ਵਧਾਉਣੇ ਆ ਇਹਦੀ। ਤੇ ਆ ਇਸ ਤਰ੍ਹਾਂ ਥੱਲੇ ਲਾਤੇ ਆ ਜੀ, ਥੋੜ੍ਹੇ ਜਿਹੇ ਨੀਵੇਂ ਲਾਤੇ ਆ। ਬਾਈ ਹੁਣਾਂ ਨੇ ਉਧਰ ਲੈਂਟਰ ਪਾਉਣਾ, ਇਹ ਪੱਟਣਾ ਹੀ ਆ ਸਾਰਾ ਜੁਗਾੜ। ਤੇ ਹੁਣ ਅਗਾਂਹ ਜੋੜ ਪਾਉਣੇ ਪੈ ਗਏ ਆ ਜੀ, ਇੱਥੇ ਸ਼ੋਲਡਰ ਕੀਤੇ ਆ, ਕੱਲਾ ਕੱਲਾ ਜੋੜ ਜਿਹੜਾ ਹੈਗਾ। ਤੇ ਬਾਕੀ ਤਾਰ ਪਾਉਣਾ ਵਾ ਤੇ ਫਿਰ ਚਲਾ ਕੇ ਦਿਖਾਉਣੇ ਆ। ਟਾਈਮ ਵੀ ਕਾਫੀ ਹੋ ਗਿਆ, 3 ਵੱਜ ਚੁੱਕੇ ਆ। ਹੁਣ ਪਾਰਟੀਸ਼ਨ ਬਣਾਵਾਂਗੇ ਸਾਈਡਾਂ ਤੇ। ਲਓ ਜੀ, ਇਹ ਹਾਈਬ੍ਰਿਡ ਇਨਵਰਟਰ ਲਾਤਾ ਔਨ ਗ੍ਰਿਡ ਦੇ ਨਾਲ, ਤੇ ਇਹ ਬਾਈ ਹੁਣਾਂ ਦਾ ਔਨ ਗ੍ਰਿਡ ਆ। ਜਦੋਂ ਲਾਈਟ ਜਾਊਗੀ ਤਾਂ ਇਹ ਬਾਈ ਹੁਣੀ ਚੇਂਜ ਓਵਰ ਕਰਕੇ ਇਸ ਇਨਵਰਟਰ ਨੂੰ ਚਲਾ ਲੈਣਗੇ ਤੇ ਫਿਰ ਇਹ ਘਰ ਦਾ 5 ਕਿਲੋਵਾਟ ਲੋਡ ਚੱਕੂਗਾ ਬਗੈਰ ਬੈਟਰੀਆਂ ਤੋਂ, ਸਿੱਧਾ ਸੋਲਰ ਦੇ ਉੱਤੇ 5 ਕਿਲੋਵਾਟ ਦਾ ਲੋਡ ਚਲਾਊਗਾ। ਹੁਣ ਇਹਦੀ ਵਾਇਰਿੰਗ ਵਗੈਰਾ ਕਰਦੇ ਪਏ ਆ ਅਸੀਂ। ਜਦੋਂ ਵਾਇਰਿੰਗ ਵਗੈਰਾ ਹੋ ਗਈ, ਫਿਰ ਤੁਹਾਨੂੰ ਦਿਖਾਉਣੇ ਆ ਤੇ ਕਿਵੇਂ ਸਿਸਟਮ ਚੱਲਦਾ ਵਾ। ਇਹ ਹੁਣ ਪਿੰਡਾਂ ਦੇ ਵਿੱਚ ਕੀ ਆ ਵੀ ਲਾਈਟ ਕਾਫੀ ਜਾ ਰਹੀ ਆ, ਜਿਹੜੀ ਹੈਗੀ ਆ ਕਣਕ ਦੀ ਜਿਹੜੀ ਹੈਗੀ ਆ ਵਢਾਈ ਚੱਲਦੀ ਆ, ਉਹਦੇ ਕਰਕੇ ਲਾਈਟ ਜ਼ਿਆਦਾ ਜਾਂਦੀ ਆ ਤੇ ਫਿਰ ਔਨ ਗ੍ਰਿਡ ਬੰਦ ਹੋ ਜਾਂਦੇ ਆ। ਤੇ ਉਸ ਲਈ ਅਸੀਂ ਇਹ ਇਨਵਰਟਰ ਤਿਆਰ ਕੀਤਾ ਵਾ, ਜਦੋਂ ਲਾਈਟ ਜਾਊਗੀ ਤਾਂ ਇਹ ਕੰਮ ਕਰੂਗਾ। ਇਹ ਇਨਵਰਟਰ ਚਲਾਤਾ ਵਾ, ਇੱਕ ਲਾਈਟ, ਇੱਕ ਪੱਖਾ ਜੀ ਇਹ ਚੱਲਦਾ। ਤੇ ਦਿਖਾਉਣੇ ਆ ਤੁਹਾਨੂੰ ਕੀ ਕੀ ਚਲਾਇਆ। ਇੱਕ ਐਗਜ਼ਾਸਟ ਫੈਨ ਚੱਲਦਾ ਪਿਆ ਇਹਦੇ ਤੇ, ਇੱਕ ਫਰਿੱਜ ਵੀ ਚੱਲਦੀ ਆ ਜੀ ਇਹਤੇ।
ਫਰਿੱਜ ਚੱਲਦੀ ਆ, ਚੱਲਦੀ ਆ।
ਆਹ ਫਰਿੱਜ ਚੱਲਦੀ ਪਈ ਆ ਜੀ। ਸਾਰਾ ਲੋਡ ਦਿਖਾਉਣੇ ਆ ਇਹਦੇ ਤੇ ਅਸੀਂ ਕੀ ਕੀ ਲੋਡ ਚਲਾਤਾ। ਇੱਕ ਪੱਖਾ ਆਹ ਚੱਲਦਾ ਪਿਆ ਜੀ, ਦੋ ਪੱਖੇ ਹੋ ਗਏ ਆ ਜੀ। ਠੀਕ ਆ ਜੀ, ਦੋ ਪੱਖੇ ਆ ਮੱਝਾਂ ਵਾਸਤੇ ਚੱਲਦੇ ਪਏ ਆ ਜੀ। ਇੱਕ ਆਹ ਪੱਖਾ ਚੱਲਦਾ, ਇੱਕ ਉਹ ਚੱਲਦਾ ਜੀ। ਦੋ ਪੱਖੇ ਆ ਹੋ ਗਏ ਜੀ। ਇੱਕ ਲਾਈਟ ਜਗਦੀ ਪਈ ਆ। ਤੇ ਜਾਣੀ ਤਕਰੀਬਨ ਸਾਰੇ ਘਰ ਦਾ ਲੋਡ ਜਿੰਨਾ ਆਪਣਾ ਹੁੰਦਾ, ਉਸ ਤੋਂ ਵੱਧ ਹੀ ਇਹਦੇ ਤੇ ਚੱਲਦਾ ਪਿਆ ਵਾ। ਕੋਈ ਬੈਟਰੀ ਨਹੀਂ ਲੱਗੀ ਜੀ। ਇੱਕ ਪੱਖਾ ਚੱਲਦਾ ਪਿਆ ਜੀ, ਇੱਕ ਪੱਖਾ ਚੱਲਦਾ ਪਿਆ। ਤੇ ਬਾਈ ਹੁਣਾਂ ਦੇ ਇਨਵਰਟਰ ਵੀ ਸਮਝ ਲਓ ਦੋ ਲੱਗੇ ਹੋਏ ਆ ਜੀ। ਇੱਕ ਬੈਟਰੀ ਚਾਰਜਰ ਲਾਇਆ ਹੋਇਆ ਜੀ, ਇੱਕ ਇਨਵਰਟਰ ਚਾਰਜ ਕਰਦਾ ਪਿਆ। ਦੋ ਇਨਵਰਟਰਾਂ ਜਿੰਨਾ ਲੋਡ ਇਹ ਲੈ ਰਿਹਾ। ਤੇ ਉਸ ਤੋਂ ਬਾਅਦ ਬਾਈ ਜੀ ਹੁਣਾਂ ਦਾ ਹਾਇਰ ਦਾ 1.5 ਟਨ ਦਾ ਏਸੀ ਆ, 24 ਡਿਗਰੀ ਤੇ ਚਲਾਇਆ ਹੋਇਆ, ਇੱਕ ਪੱਖਾ ਇਹ ਚੱਲਦਾ। ਤਕਰੀਬਨ ਆਪਣੇ 8-10 ਤਾਂ ਪੱਖੇ ਹੀ ਚੱਲਦੇ ਪਏ ਆ ਜੀ। ਤੇ ਸਾਰਾ ਘਰ ਦਾ ਲੋਡ ਇਹ ਸਿਸਟਮ ਤੇ ਪਾਤਾ ਸੀ। ਤੇ ਹੁਣ ਮੈਂ ਤੁਹਾਨੂੰ ਪੈਨਲ ਵੀ ਦਿਖਾਉਣਾ ਕਿੰਨੇ ਲੱਗੇ ਆ। ਬਾਈ ਹੁਣਾਂ ਦੇ ਪਹਿਲਾਂ 6 ਪੈਨਲ ਲੱਗੇ ਸੀ ਜੀ ਔਨ ਗ੍ਰਿਡ ਤੇ, 3 ਕਿਲੋ ਵਾਟ ਦਾ ਸੀਗਾ ਜੀ ਸਿਸਟਮ। ਦੋ ਪੈਨਲ ਅਸੀਂ ਕੱਲ੍ਹ ਆਹ ਫਿੱਟ ਕੀਤੇ ਆ ਜੀ ਇਹਦੇ ਤੇ, ਯਾਨੀ 8 ਪੈਨਲਾਂ ਤੇ 540 ਵਾਲਿਆਂ ਤੇ ਸਾਰਾ ਘਰ ਦਾ ਲੋਡ ਚੱਲਦਾ ਪਿਆ 3400-3500 ਵਾਟ ਦੇ ਕਰੀਬ। ਏਸੀ ਵਗੈਰਾ ਸਾਰਾ ਕੁਝ ਰਨ ਕਰਦਾ ਪਿਆ। ਤੇ ਇਹ ਬਾਈ ਹੁਣਾਂ ਨੇ ਸਾਨੂੰ jagraon ਵਿਜ਼ਿਟ ਕੀਤਾ ਸੀਗਾ ਇਹ ਇਨਵਰਟਰ, ਫਿਰ ਅਸੀਂ ਫਿੱਟ ਕਰਕੇ ਗਏ, ਕਿਉਂਕਿ ਪਿੰਡਾਂ ਦੇ ਵਿੱਚ ਹੁਣ ਕਣਕ ਦਾ ਸੀਜ਼ਨ ਚੱਲਦਾ। ਸ਼ਾਇਦ ਤੁਸੀਂ ਦੇਖਦੇ ਹੀ ਹੋਵੋਗੇ ਸਾਈਡਾਂ ਤੇ ਕਣਕ ਪੂਰੀ ਸੁੱਕੀ ਪਈ ਆ ਤੇ ਲਾਈਟ ਕੱਟਦੇ ਪਏ ਆ ਮਹਿਕਮਾ। 9 ਵਜੇ ਲਾਈਟ ਚਲੀ ਜਾਂਦੀ ਆ ਤੇ ਸ਼ਾਮ ਨੂੰ 6 ਵਜੇ ਆਉਂਦੀ ਆ। ਤੇ ਜਿੰਨੇ ਵੀ ਪਿੰਡਾਂ 'ਚ ਆਮ ਹੀ ਇਨਵਰਟਰ ਲੱਗੇ ਆ, ਉਹ ਬੈਟਰੀਆਂ ਹਰ ਰੋਜ਼ ਚੱਲਦੀਆਂ ਤਾਂ ਡਾਊਨ ਹੋ ਜਾਂਦੀਆਂ, ਫਿਰ ਉਹ ਚੱਲਦੀਆਂ ਨਹੀਂ। ਇਸ ਲਈ ਬਾਈ ਹੁਣਾਂ ਨੇ ਜਨਰੇਟਰ ਚਲਾਉਂਦੇ ਸੀਗੇ ਤੇ ਸਾਡੇ ਕੋਲੇ ਆਏ। ਫਿਰ ਅਸੀਂ ਕਿਹਾ ਵੀ ਇਹ ਵਾਲਾ ਹਾਈਬ੍ਰਿਡ ਸਿਸਟਮ ਲਾ ਲਓ ਤੇ ਜਦੋਂ ਲਾਈਟ ਆਊਗੀ ਤਾਂ ਬਾਈ ਹੁਣੀ ਦਾ ਔਨ ਗ੍ਰਿਡ ਚੱਲੂਗਾ, ਜਦੋਂ ਲਾਈਟ ਚਲੀ ਜਾਊਗੀ ਤਾਂ ਇਹ ਆਫ ਗ੍ਰਿਡ ਵਿਦਆਊਟ ਬੈਟਰੀ ਚਲਾ ਸਕਦੇ ਆ।
ਡੇ ਟਾਈਮ ਸਾਰੇ ਘਰ ਦਾ ਲੋਡ ਇਹਦੇ ਤੇ ਆਰਾਮ ਨਾਲ ਚਲਾ ਸਕਦੇ ਆ ਤੁਸੀਂ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਜੀ ਤੇ ਗਾਂਹ ਵੀ ਸ਼ੇਅਰ ਕਰਿਆ ਕਰੋ ਤਾਂ ਜੋ ਹੋਰਾਂ ਤੱਕ ਸਾਡੀ ਜਾਣਕਾਰੀ ਪਹੁੰਚ ਸਕੇ। ਬਾਕੀ ਮੈਂ ਐਡਿਟ ਵਗੈਰਾ ਨਹੀਂ ਕਰਦਾ, ਨਾ ਮੇਰੇ ਕੋਲ ਟਾਈਮ ਹੁੰਦਾ ਵਾ, ਤੇ ਅਸੀਂ ਸਿੰਪਲ ਜਿਹੀ ਵੀਡੀਓ ਬਣਾਉਣੇ ਆ। ਜੇ ਕੋਈ ਗਲਤੀ ਹੋਈ ਤਾਂ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਤੇ ਲਾਈਕ ਤੇ ਸ਼ੇਅਰ ਕਰਿਆ ਕਰੋ।
ਉਹ ਤਾਰ ਹੀ।
ਲਓ ਵੀਰ ਜੀ, ਕਿਵੇਂ ਲੱਗਿਆ ਜੀ ਇਹ ਸਿਸਟਮ ਤੁਹਾਨੂੰ?
ਪੂਰਾ ਵਧੀਆ ਬਾਈ, ਓਕੇ ਹੈ।
ਠੀਕ ਆ ਜੀ। ਬਾਕੀ ਅਸੀਂ 15 ਦਿਨਾਂ ਬਾਅਦ ਫਿਰ ਤੋਂ ਵਿਊ ਲਵਾਂਗੇ। 15 ਦਿਨ ਚਲਾਓ, ਚੈੱਕ ਕਰੋ ਵੀ ਐਨ ਬਿਲਕੁਲ ਤੁਹਾਡੇ ਘਰ ਦਾ ਸਾਰਾ ਲੋਡ ਇਹਦੇ ਤੇ ਆਪਾਂ ਚਲਾਇਆ ਹੋਇਆ।
ਸਾਰਾ ਚੱਕਿਆ ਬਾਈ ਪੂਰਾ ਹੁਣ।
ਹਾਂ, ਬਿਲਕੁਲ।
ਸਾਰਾ ਲੋਡ ਚੱਕ।
ਹਾਂਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ। Dashmesh solar Jagraon.